ਮੈਂ ਉਹਨਾਂ ਕੁੜੀਆਂ ਨੂੰ ਵੀ ਅਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਵੀ ਜਦ ਤੁਹਾਡੇ ਪੇਰੈਂਟਸ ਤੁਹਾਡੇ 'ਤੇ ਇੰਨਾ ਟਰਸਟ ਕਰਦੇ ਨੇ, ਤਾਂ ਕਦੇ ਵੀ ਉਹਨਾਂ ਦਾ ਟਰਸਟ ਨਾ ਤੋੜਿਓ, ਸਗੋਂ ਉਹਨਾਂ ਨੂੰ ਮਾਣ ਪ੍ਰਾਊਡ ਫੀਲ ਕਰਵਾਓ। ਅਤੇ ਮੇਰੇ ਮਦਰ ਵੀ, ਮਤਲਬ ਕਿ ਉਹਨਾਂ ਦਾ ਵੀ ਥੋੜ੍ਹਾ ਜਿਹਾ ਮਨ ਹੁੰਦਾ ਸੀ ਵੀ ਮੇਰੇ ਹਾਂ ਬੇਟਾ ਨਹੀਂ ਹੈਗਾ, ਪਰ ਸਾਡੀਆਂ ਇੰਨੀਆਂ ਕੁ ਮਿਹਨਤ ਕਰਕੇ ਉਹਨਾਂ ਨੂੰ ਵੀ ਮਾਣ ਮਹਿਸੂਸ ਹੁੰਦਾ ਅਤੇ ਉਹਨਾਂ ਨੇ ਵੀ ਕਦੇ ਸਾਨੂੰ ਮੁੰਡਿਆਂ ਤੋਂ ਘੱਟ ਨਹੀਂ ਸਮਝਿਆ। ਅਤੇ ਮੈਂ ਕੁੜੀਆਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੂੰਗੀ ਵੀ ਕਿ ਉਹ ਵੀ ਅੱਗੇ ਵਧਣ, ਆਪਣੇ ਪੇਰੈਂਟਸ ਨੂੰ ਮਾਣ ਫੀਲ ਕਰਵਾਉਣ ਅਤੇ ਵੱਧ ਚੜ੍ਹ ਕੇ ਜੋ ਵੀ ਹੁੰਦਾ ਉਹ 'ਚ ਹਿੱਸਾ ਲੈਣ, ਵੀ ਕੋਈ ਵੀ ਗਲਤ ਰਸਤੇ 'ਚ ਚੁਣ ਕੇ ਕੁਛ ਵੀ ਨਹੀਂ ਮਿਲਦਾ। ਜਿੰਨੀ ਆਪਾਂ ਮਿਹਨਤ ਕਰਾਂਗੇ, ਪੱਲੇ ਤਾਂ ਆਪਣੀ ਆਉਣੀ ਹੈ। ਹਾਂਜੀ। ਸਕੂਲਿੰਗ ਮੈਂ ਆਪਣੇ ਪਿੰਡ ਗਹਿਲ ਤੋਂ ਸਰਕਾਰੀ ਸਕੂਲ ਤੋਂ ਹੀ ਲਈ ਆ। ਪਹਿਲੀ ਤੋਂ ਪੰਜਵੀਂ ਸਰਕਾਰੀ ਪ੍ਰਾਇਮਰੀ ਸਕੂਲ ਗਹਿਲ ਅਤੇ ਛੇਵੀਂ ਤੋਂ 10ਵੀਂ ਸਰਕਾਰੀ ਹਾਈ ਸਕੂਲ ਗਹਿਲ ਤੋਂ ਲਈ ਆ। ਮੇਰੀ ਨੀਂਹ ਪੱਕੀ ਮੇਰੇ ਮੈਡਮ ਰਾਜਵੰਤ ਕੌਰ ਜੀ ਨੇ, ਸਰ ਗੁਰਤੇਜ ਸਿੰਘ ਜੀ ਨੇ ਅਤੇ ਸਤੀਸ਼ ਕੁਮਾਰ ਜੀ ਨੇ ਕੀਤੀ ਸੀ। ਅਤੇ ਸਿਕਸਥ ਕਲਾਸ ਤੋਂ ਬਾਅਦ ਮੇਰੇ ਟੀਚਰਸ, ਜੋ ਕਿ ਮੇਰੇ ਬਹੁਤ ਫੇਵਰੇਟ ਰਹੇ ਨੇ, ਸਰਦਾਰ ਸੁਖਮਿੰਦਰ ਸਰ ਜੀ ਅਤੇ ਨਵਦੀਪ ਮੈਡਮ, ਦਰਸ਼ਨਾ ਮੈਮ ਜੋ ਕਿ ਪ੍ਰਿੰਸੀਪਲ ਸੀ, ਅਤੇ ਉਹਨਾਂ ਨੇ ਵੀ ਮਤਲਬ ਮੈਨੂੰ ਹਰੇਕ ਚੀਜ਼ 'ਚ ਅੱਗੇ ਆਉਣ ਲਈ ਮੌਕਾ ਦਿੱਤਾ। ਅਤੇ ਕਦੇ ਵੀ ਉਹਨਾਂ ਨੇ ਵੀ ਕੁੜੀਆਂ ਤੋਂ, ਮਤਲਬ ਵੀ ਸਾਡੇ ਕੋਲ ਸਕੂਲ 'ਚ ਵੀ ਇਸ ਤਰ੍ਹਾਂ ਸੀ ਵੀ ਜੇ ਬੋਇਜ਼ ਨਹੀਂ ਅੱਗੇ ਆ ਰਹੇ ਤਾਂ ਹਮੇਸ਼ਾ ਕੁੜੀਆਂ ਨੂੰ ਵੀ ਅੱਗੇ ਰੱਖਦੇ ਸਨ। ਬਹੁਤ ਕੁਛ ਉਹਨਾਂ ਨੇ ਸਿਖਾਇਆ ਅਤੇ ਉਹਨਾਂ ਦੀ ਬਦੌਲਤ ਹੀ ਮੈਂ ਇੱਥੇ ਹਾਂ, ਜਿਨ੍ਹਾਂ ਨੇ ਮੇਰੀ ਨੀਂਹ ਪੱਕੀ ਕਰੀ ਹੈ ਜੀ।